ਇੱਕ ਛੋਟੀ ਬੱਚੀ ਕੁਲਦੀਪ ਕੌਰ ਨੂੰ ਸੁਸਾਈਡ ਕਰਨੀ ਪਈ ਕਿ ਉਹਦੇ ਨਾਲ ਧੱਕਾ ਹੋ ਰਿਹਾ। ਲਗਾਤਾਰ ਉਹਦੇ ਪ੍ਰੈਸ਼ਰ ਪਾਇਆ ਗਿਆ, ਉਹਦੇ ਤੇ ਐਕਸਪਲੋਇਟ ਕੀਤਾ ਗਿਆ। ਪੁਲਿਸ ਨੂੰ ਕੰਪਲੇਂਟ ਕੀਤੀ ਗਈ ਪੇਰੈਂਟਸ ਤਰਫੋਂ, ਪੁਲਿਸ ਨੇ ਉਹਦਾ ਕੋਈ ਐਕਸ਼ਨ ਲਿੱਤਾ ਤੇ ਉਹ ਬੱਚੀ ਨੇ ਆਪਣੀ ਜਾਨ ਦੇ ਦਿੱਤੀ। ਇਹ ਤੋਂ ਮਾੜੀ ਗੱਲ ਕੀ ਹੈ? ਹੁਣ ਉਹਦੇ ਬਾਅਦ 6 ਦਿਨ ਹੋ ਗਏ, 5-6 ਦਿਨ ਹੋ ਗਏ, ਕੋਈ ਇੱਥੇ ਪੁਲਿਸ ਦਾ ਐਸਐਸਪੀ ਨਹੀਂ ਆਇਆ, ਡੀਐਸਪੀ ਨਹੀਂ ਆਇਆ, ਥਾਣੇਦਾਰ ਨਹੀਂ ਆਇਆ। ਕਹਿੰਦੇ ਰੇਲਵੇ ਮਹਿਕਮੇ ਦਾ ਐਸਡੀਐਮ ਡੀਸੀ ਕੰਮ ਆ। ਪੰਜਾਬ ਦਾ ਇਲਾਕਾ ਹੈ, ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਹੈ। ਰੇਲਵੇ ਦੀ ਤਾਂ ਹੁੰਦੀ ਹੁੰਦੀ ਹੈ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੀ ਹੈ। ਮੈਂ ਹੈਰਾਨ ਹਾਂ, ਮੈਂ ਐਸਐਸਪੀ ਨਾਲ ਗੱਲ ਕੀਤੀ, ਮੈਂ ਕਹਿੰਦਾ ਘਰੇ ਬੈਠੇ ਹੋ, ਦਫ਼ਤਰ ਬੈਠੇ ਹੋ ਤਾਂ ਕੰਮ ਇੱਥੇ ਹੋਣਾ ਹੈ।
ਐਸਐਸਪੀ ਸਾਹਿਬ ਨੇ ਕੀ ਭਰੋਸਾ ਦਿੱਤਾ ਸੀ?
ਐਸਐਸਪੀ ਸਾਹਿਬ ਨੇ ਮੈਂ ਕਿਹਾ ਕਿ ਮੈਂ ਹੁਣ ਕਰਦਾ। ਮੈਂ ਕਿਹਾ ਕਰਦਾ ਨਹੀਂ, ਮੈਂ ਉਹਨਾਂ ਨੂੰ ਕਹਿ ਦਿੱਤਾ ਜੇ ਇੱਕ ਦੋ ਦਿਨਾਂ ਦੇ ਅੰਦਰ ਤੁਸੀਂ ਨਾ ਕੀਤਾ ਫਿਰ ਪਾਰਟੀ ਨੂੰ ਕੋਈ ਨਾ ਕੋਈ ਐਕਸ਼ਨ ਲੈਣਾ ਪੈਣਾ। ਮੈਂ ਐਨਕੇ ਸ਼ਰਮਾ ਜੀ ਦੀ ਡਿਊਟੀ ਲਾਈ ਹੈ, ਇੱਥੋਂ ਦੇ ਸਾਡੇ ਮੁੱਖ ਸੇਵਾਦਾਰ ਹੈ ਕਿ ਪਲਾਨ ਬਣਾਓ, ਜਿਸ ਤਰੀਕੇ ਦਾ ਪ੍ਰੈਸ਼ਰ ਪਾਉਣਾ, ਉਹ ਐਜੂਕੇਸ਼ਨ ਕਰਨੀ ਹੈ, ਅਸੀਂ ਸ਼੍ਰੋਮਣੀ ਅਕਾਲੀ ਦਲ ਅੱਗੇ ਲਊਗਾ।
ਇਨਸਾਫ ਕਿਉਂ ਨਹੀਂ ਮਿਲ ਰਿਹਾ? ਕਿਆ ਇਸ ਕਰਕੇ ਇਨਸਾਫ ਨਹੀਂ ਮਿਲ ਰਿਹਾ?
ਨਾਲੇ ਤੁਹਾਨੂੰ ਕੀ ਲੱਗ ਰਿਹਾ ਕਿਤੇ
ਉਹ ਗੱਲ ਪੂਰੀ ਹੋ ਜਾਣ ਦੋ ਯਾਰ, ਗੱਲ ਪੂਰੀ ਹੋ ਜਾਣ ਦੋ।
ਯਾਰ, ਮੈਂ ਤਾਂ ਹੈਰਾਨ ਹੈ, ਮੈਂ ਹੈਰਾਨ ਹੈ, ਐਸਸੀ ਕਮਿਸ਼ਨ ਬਾਰੇ ਵੀ ਹੈਰਾਨ ਹੈ। ਐਸਸੀ ਕਮਿਸ਼ਨ ਨੂੰ ਸੋ ਮੋਟੋ ਨੋਟਿਸ ਲੈਣਾ ਚਾਹੀਦਾ ਹੈ ਕਿ ਦਲਿਤ ਪਰਿਵਾਰ ਦੀ ਬੱਚੀ ਨਾਲ ਸੁਸਾਈਡ ਹੋ ਗਿਆ ਤਾਂ ਕੋਈ ਐਕਸ਼ਨ ਨਹੀਂ ਹੋ ਰਿਹਾ। ਨਾ ਇੱਥੇ ਕੋਈ ਐਸਸੀ ਕਮਿਸ਼ਨ ਨੋਟਿਸ ਲੈ ਰਿਹਾ ਸਟੇਟ ਦਾ, ਕਿਉਂਕਿ ਉਹ ਵੀ ਕਾਂਗਰਸ ਹੈ। ਕੋਈ ਵੂਮਨ ਕਮਿਸ਼ਨ ਨਹੀਂ ਨੋਟਿਸ ਲੈ ਰਿਹਾ, ਉਹ ਵੀ ਕਿਉਂਕਿ ਕਾਂਗਰਸ ਸਰਕਾਰ ਦੀ ਹੈ। ਇਨਸਾਫ ਦੇਣ ਨੂੰ ਤਿਆਰ ਨਹੀਂ, ਕੋਈ ਮੰਤਰੀ ਨਹੀਂ ਆ ਰਿਹਾ, ਕੁਛ ਨਹੀਂ ਆ ਰਿਹਾ। ਤੇ ਦੇਖੋ ਕਿਵੇਂ ਦਿਨ ਰਾਤ ਹੋ ਗਏ, 6 ਦਿਨ ਹੋ ਗਏ ਇੱਥੇ, ਰਾਤ ਦਿਨ ਸੜਕ ਤੇ ਮੇਨ ਜੀਟੀ ਰੋਡ ਤੇ ਪਰਿਵਾਰ ਬੈਠਾ ਇੱਥੇ। ਇਹ ਤੋਂ ਮਾੜੀ ਗੱਲ ਤੇ ਉਹਦੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਕੈਪਟਨ ਅਮਰਿੰਦਰ ਸਿੰਘ ਵਾਸਤੇ? ਇਹ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੈ, ਉਹਨੂੰ ਕੋਈ ਪਰਵਾਹ ਨਹੀਂ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਨਾਲ ਖੜਾ ਹੈ, ਪਰਿਵਾਰ ਨਾਲ ਖੜਾ ਹੈ। ਹਰ ਚੀਜ਼ ਦੀ ਜ਼ਿੰਮੇਵਾਰੀ ਹੁਣ ਐਨਕੇ ਸ਼ਰਮਾ ਜੀ ਤੁਹਾਡੀ ਹੈ, ਤੁਸੀਂ ਅੱਗੇ ਹੋ ਕੇ ਲੜਾਈ ਲੜਨੀ ਹੈ। ਜਿੱਥੇ ਮੇਰੀ ਲੋੜ ਪਏ ਮੈਂ ਹਾਜ਼ਰ ਹਾਂ।
ਪਿਛਲੇ ਕੁਝ ਦਿਨਾਂ ਤੋਂ ਇੱਥੇ ਧਰਨੇ ਤੇ ਬੈਠੇ ਹੋਏ ਆ, ਇਹਦੀ ਕੀ ਕਾਰਵਾਈ ਕੀ ਕਰ ਰਹੇ ਹੁਣ ਤੁਸੀਂ ਅਗਲੀ?
ਜੀ। ਇਹਦਾ ਇੱਦਾਂ ਜੀ, ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਔਰ ਉਸ ਤੋਂ ਬਾਅਦ ਪੁਲਿਸ ਪਾਰਟੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ।
ਤੁਹਾਡੇ ਜੀਆਰਪੀ ਵੱਲੋਂ ਕੀਤਾ ਜਾ ਰਿਹਾ ਜੀ?
ਜੀ।
ਪੰਜਾਬ ਪੁਲਿਸ ਕੀ ਕੋਆਪਰੇਟ ਕਰ ਰਹੀ ਜੀ ਨਾਲ?
ਹਾਂ, ਬਿਲਕੁਲ ਕਰ ਰਹੀ ਹੈ ਜੀ।
ਅੱਛਾ ਜੀ, ਤੇ ਕਿੱਥੇ ਕੁ ਆਪਣੇ ਕਿੱਥੇ ਕਮੀ ਰਹਿ ਰਹੀ, ਗ੍ਰਿਫਤਾਰ ਕਿਉਂ ਨਹੀਂ ਹੋ ਰਹੇ ਜੀ ਉਹ?
ਕਮੀ ਦੇਖੋ ਜੀ, ਹੁਣ ਗ੍ਰਿਫਤਾਰੀ ਤੋਂ ਡਰਦੇ ਛੁਪੇ ਹੋਏ ਹੈ।
ਅੱਛਾ ਜੀ।
ਅਸੀਂ ਟਰੈਕ ਕਰ ਰਹੇ ਹਾਂ, ਸਾਡੀ ਕੋਸ਼ਿਸ਼ ਹੈ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਉਹਨਾਂ ਨੂੰ।
ਠੀਕ। ਇਹ ਹੁਣ ਪਰਿਵਾਰ ਵਾਲਿਆਂ ਦੀ ਮੰਗ ਹੈ ਕਿ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੁੰਦੇ ਅਸੀਂ ਸੰਸਕਾਰ ਨਹੀਂ ਕਰਨਾ ਲੜਕੀ ਦਾ।
ਦੇਖੋ ਜੀ, ਇਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਜੋ ਆਪਦੇ ਐਫਰਟਸ ਹੈ ਉਹ ਕਰ ਰਹੇ ਹਾਂ।
ਅੱਛਾ ਜੀ, ਕਿੰਨੀ ਕੁ ਤੁਹਾਡੇ ਵੱਲੋਂ ਫੋਰਸ ਲਗਾਈ ਗਈ ਇਸ ਕੰਮ ਵਾਸਤੇ ਜੀ?
ਸਾਡੇ ਵੱਲੋਂ ਇਹਦੀ 7 ਟੀਮਾਂ ਬਣਾਈਆਂ ਗਈਆਂ। ਸਾਡੇ ਐਸਪੀਡੀ ਸਾਹਿਬ ਜਿਹੜੇ ਮੇਨ ਹੈ ਉਹ ਕਰ ਰਹੇ ਹੈ ਤਫਤੀਸ਼।
ਠੀਕ ਹੈ ਜੀ।
ਤੇ ਇਹ ਜਲਦੀ ਗ੍ਰਿਫਤਾਰ ਹੋਣ ਦੇ ਹੈ ਉਮੀਦ?
ਬਿਲਕੁਲ ਬਿਲਕੁਲ ਜੀ, ਬਹੁਤ ਜਲਦੀ।
ਸਰ, ਜਿਸ ਦਿਨ ਕੁੜੀ ਡੈਥ ਹੋਈ ਸੀ, ਉਹਨੇ ਸੁਸਾਈਡ ਕਰਿਆ ਸੀਗਾ, ਉਸੇ ਦਿਨ ਲੋਕਾਂ ਨੇ ਮੰਗ ਕੀਤੀ ਸੀ, ਪਰਿਵਾਰ ਵਾਲਿਆਂ ਨੇ, ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਸੀ, ਤੇ ਦੇਰੀ ਕਿਉਂ ਹੋ ਗਈ ਜੀ? ਉਹਨਾਂ ਨੂੰ ਭੱਜਣ ਦਾ ਕਿੱਦਾਂ ਮੌਕਾ ਮਿਲ ਗਿਆ ਜੀ?
ਦੇਖੋ ਜੀ, ਮੁਕੱਦਮਾ ਦਰਜ ਕਰਨਾ ਹੁੰਦਾ ਹੈ, ਟਾਈਮ ਲੱਗਦਾ ਹੈ। ਸੁਸਾਈਡ ਨੋਟ ਹੈ ਜਿਹੜਾ, ਉਹ ਇਹਨਾਂ ਨੇ ਸਾਨੂੰ ਘਰੋਂ ਲਿਆ ਕੇ ਦਿੱਤਾ ਹੈ। ਉਹ ਇਹਨਾਂ ਨੇ ਸਾਨੂੰ 4 ਘੰਟੇ ਬਾਅਦ ਵਿੱਚ ਦਿੱਤਾ ਹੈ। ਸੁਸਾਈਡ ਨੋਟ ਮਿਲਣ ਤੋਂ ਬਾਅਦ ਹੀ ਅਸੀਂ ਮੁਕੱਦਮਾ ਦਰਜ ਕੀਤਾ ਹੈ, ਤਾਂ ਅਸੀਂ ਕਾਰਵਾਈ ਕਰ ਰਹੇ ਹਾਂ।
ਯਾਨੀ ਉਹ ਜਿਹੜੇ 4-5 ਘੰਟੇ ਸੀ, ਉਹਨਾਂ 'ਚੋਂ ਉਹਨਾਂ ਨੂੰ ਭੱਜਣ ਦਾ ਟਾਈਮ ਮਿਲ ਗਿਆ ਜੀ?
ਹਾਂਜੀ, ਇੱਦਾਂ ਸਮਝ ਲਓ।
ਠੀਕ ਹੈ। ਜਿਹੜੇ ਗ੍ਰਿਫਤਾਰ ਨਹੀਂ ਕਰ ਪਾ ਰਹੇ ਜੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਐਕਚੁਅਲੀ ਇਹ ਕੇਸ ਜਿਹੜਾ ਹੈ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਜੀਆਰਪੀ ਦਾ ਹੈ, ਸਾਡੇ ਵੱਲੋਂ ਸਾਰੀ ਏਡ ਤੇ ਅਸਿਸਟੈਂਸ, ਜਿਹੜੀ ਵੀ ਹੈਲਪ ਹੈਗੀ ਹੈ ਜਿਹੜੀ ਵਿਕਟਮ ਦੀ ਫੈਮਿਲੀ ਨੂੰ, ਉਹਨੂੰ ਪ੍ਰੋਵਾਈਡ ਕੀਤਾ ਜਾ ਰਿਹਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਰਲ ਮਿਲ ਕੇ ਜਿਹੜਾ ਸਾਰੇ ਯੂਨਿਟਸ ਇੱਥੇ ਕੰਮ ਕਰ ਰਹੀਆਂ, ਅਸੀਂ ਜਲਦੀ ਇਹਦੇ ਬਾਰੇ
ਮੈਡਮ, ਕੱਲੀ ਰੇਲਵੇ ਪੁਲਿਸ ਅੱਜ ਕਹਿ ਕੇ ਸਾਰਤਾ ਤੇ ਹੁਣ ਕਾਫੀ 6 ਦਿਨ
ਨਹੀਂ ਜੀ, ਅਸੀਂ ਬਿਲਕੁਲ ਨਹੀਂ ਸਾਰਿਆ। ਅਸੀਂ ਨਾਲ ਖੜੇ ਹਾਂ ਇਹਨਾਂ ਦੇ, ਇਹਨਾਂ ਦੀ ਫੈਮਿਲੀ ਨਾਲ। ਸਾਡੀ ਮੈਂ ਆਪ ਮੀਟਿੰਗ ਕੀਤੀ, ਐਸਐਸਪੀ ਸਾਹਿਬ ਨੇ ਕੀਤੀ ਹੈ। ਅਸੀਂ ਇਹਨਾਂ ਨੂੰ ਅਸ਼ੋਰੈਂਸ ਵੀ ਦਿੱਤੀ ਹੈ, we are making all efforts ਕਿ ਜਿਹੜੇ ਇਹਦੇ ਚ ਅਕਿਊਜ਼ਡ ਨੇ, ਜੋ ਕਲਪ੍ਰਿਟਸ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ।